ਅੱਜ ਨਵਰਾਤਰੀ ਦਾ ਤੀਸਰਾ ਦਿਨ ਹੈ ਤੇ ਇਸ ਦਿਨ ਦੇਵੀ ਦੁਰਗਾ ਦੇ ਤੀਸਰੇ ਰੂਪ ਚੰਦਰਘੰਟਾ ਦੀ ਪੂਜਾ ਕੀਤੀ ਜਾਂਦੀ ਹੈ। ਦੇਵੀ ਭਾਗਵਤ ਪੁਰਾਣ ਦੇ ਅਨੁਸਾਰ ਮਾਂ ਦੁਰਗਾ ਦਾ ਇਹ ਰੂਪ ਬੇਹੱਦ ਸ਼ਾਂਤੀਪੂਰਨ ਤੇ ਲਾਭਦਾਇਕ ਹੈ। ਦੇਵੀ ਦੇ ਮੱਥੇ ਤੇ ਘੰਟਾ ਆਕਾਰ ਦਾ ਚੰਦਰਮਾ ਹੈ ਤੇ ਇਸ ਲਈ ਦੇਵੀ ਦਾ ਨਾਮ ਚੰਦਰਘੰਟਾ ਹੈ। ਤੀਸਰੇ ਚੱਕਰ ਤੇ ਬੈਠੀ ਮਾਂ ਦੁਰਗਾ ਦੀ ਇਹ ਸ਼ਕਤੀ ਬ੍ਰਹਿਮੰਡ ਦੇ 10 ਜੀਵਨ ਤੇ ਦਿਸ਼ਾਵਾਂ ਨੂੰ ਸੰਤੁਲਿਤ ਕਰਦੀ ਹੈ ਤੇ ਬਹੁਤ ਆਕਰਸ਼ਣ ਪ੍ਰਦਾਨ ਕਰਦੀ ਹੈ। ਮਾਨਤਾ ਹੈ ਕਿ ਦੇਵੀ ਦੀ ਭਗਤੀ ਦੇ ਦੁਆਰਾ ਸ਼ਰਧਾਲੂ ਸਾਰੇ ਸੰਸਾਰਕ ਦੁੱਖਾਂ ਤੋਂ ਆਸਾਨੀ ਨਾਲ ਮੁਕਤ ਹੋ ਜਾਂਦੇ ਨੇ ਤੇ ਪਰਮਾਰਥ ਦੇ ਹੱਕਦਾਰ ਬਣ ਜਾਂਦੇ ਨੇ। ਦੇਵੀ ਦੇ ਸਰੀਰ ਦਾ ਰੰਗ ਸੋਨੇ ਵਰਗਾ ਚਮਕਦਾਰ ਹੈ ਤੇ ਉਸ ਦਾ ਵਾਹਨ ਸ਼ੇਰ ਹੈ। ਦੇਵੀ 10 ਹੱਥਾਂ ਵਾਲੀ ਹੈ ਤੇ ਕਮਲ, ਧਨੁਸ਼, ਤੀਰ, ਤਲਵਾਰ, ਕਮੰਡਲ, ਤ੍ਰਿਸ਼ੂਲ ਤੇ ਗਦਾ ਆਦਿ ਹਥਿਆਰਾਂ ਤੇ ਸ਼ਸਤਰਾਂ ਦੇ ਨਾਲ ਲੈਸ ਹੈ। ਉਸ ਦੇ ਗਲੇ ਵਿੱਚ ਚਿੱਟੇ ਰੰਗ ਦੀ ਫੁੱਲਾਂ ਦੀ ਮਾਲਾ ਹੈ ਤੇ ਸ਼ਿਖਰ ਤੇ ਗਹਿਣੇ ਜੜੇ ਹੋਏ ਤਾਜ ਨੇ। ਮਾਂ ਦੁਰਗਾ ਦਾ ਪਹਿਲਾ ਰੂਪ ਸ਼ੈਲਪੁੱਤਰੀ ਤੇ ਦੂਸਰਾ ਬ੍ਰਹਮਚਾਰਣੀ ਰੂਪ ਭਗਵਾਨ ਸ਼ੰਕਰ ਤੋਂ ਪ੍ਰਾਪਤ ਹੁੰਦਾ ਹੈ। ਜਦੋਂ ਮਾਂ ਭਗਵਾਨ ਸ਼ੰਕਰ ਨੂੰ ਪਤੀ ਦੇ ਰੂਪ ਵਿੱਚ ਪ੍ਰਾਪਤ ਕਰਦੀ ਹੈ ਤਾਂ ਉਹ ਆਦਿ ਸ਼ਕਤੀ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ ਤੇ ਚੰਦਰਘੰਟਾ ਬਣ ਜਾਂਦੀ ਹੈ। ਮਿਥਿਹਾਸ ਦੇ ਅਨੁਸਾਰ ਮਾਂ ਦੁਰਗਾ ਨੇ ਮਾਂ ਚੰਦਰਘੰਟਾ ਦਾ ਰੂਪ ਉਦੋਂ ਧਾਰਿਆ ਜਦੋਂ ਸਵਰਗ ਵਿੱਚ ਦੈਂਤਾਂ ਦਾ ਆਤੰਕ ਵਧਣ ਲੱਗਾ। ਮਹਿਸ਼ਾਸੁਰ ਦੇਵਤਿਆਂ ਦੇ ਨਾਲ ਭਿਆਨਕ ਯੁੱਧ ਲੜ ਰਿਹਾ ਸੀ, ਕਿਉਂਕਿ ਮਹਿਸ਼ਾਸੁਰ ਦੇਵਰਾਜ ਇੰਦਰ ਦੀ ਗੱਦੀ ਪ੍ਰਾਪਤ ਕਰਕੇ ਸਵਰਗੀ ਸੰਸਾਰ ਉੱਤੇ ਆਪਣਾ ਦਬਦਬਾ ਕਾਇਮ ਕਰਨਾ ਚਾਹੁੰਦਾ ਸੀ। ਜਦੋਂ ਦੇਵਤਿਆਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਸਾਰੇ ਬਹੁਤ ਜ਼ਿਆਦਾ ਚਿੰਤਿਤ ਹੋ ਗਏ ਤੇ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਦੇ ਕੋਲ ਗਏ। ਤ੍ਰਿਦੇਵ ਨੇ ਦੇਵਤਿਆਂ ਦੀ ਇਹ ਗੱਲ ਸੁਣੀ ਤੇ ਉਹ ਕਾਫੀ ਜ਼ਿਆਦਾ ਕ੍ਰੋਧਿਤ ਹੋ ਗਏ। ਕਿਹਾ ਜਾਂਦਾ ਹੈ ਕਿ ਇਸ ਕ੍ਰੋਧ ਦੇ ਕਾਰਨ ਤ੍ਰਿਦੇਵ ਦੇ ਮੂੰਹ ਵਿੱਚੋਂ ਇੱਕ ਊਰਜਾ ਨਿਕਲੀ। ਇਸੇ ਊਰਜਾ ਤੋਂ ਇਸ ਦੇਵੀ ਦਾ ਅਵਤਾਰ ਹੋਇਆ, ਜਿਸ ਦਾ ਨਾਮ ਮਾਂ ਚੰਦਰਘੰਟਾ ਹੈ। ਭਗਵਾਨ ਸ਼ੰਕਰ ਨੇ ਆਪਣਾ ਤ੍ਰਿਸ਼ੂਲ, ਭਗਵਾਨ ਵਿਸ਼ਨੂੰ ਨੇ ਆਪਣਾ ਚੱਕਰ ਤੇ ਇੰਦਰ ਨੇ ਆਪਣੀ ਕੰਟੀ, ਸੂਰਜ ਨੇ ਆਪਣੀ ਮਹਿਮਾ ਤੇ ਤਲਵਾਰ ਤੇ ਸ਼ੇਰ ਉਸ ਦੇਵੀ ਨੂੰ ਦਿੱਤੇ। ਇਸ ਤੋਂ ਬਾਅਦ ਮਾਂ ਚੰਦਰਘੰਟਾ ਨੇ ਮਹਿਸ਼ਾਸੁਰ ਨੂੰ ਮਾਰ ਕੇ ਦੇਵਤਿਆਂ ਤੇ ਸਵਰਗ ਦੀ ਰੱਖਿਆ ਕੀਤੀ। ਮੰਨਿਆ ਜਾਂਦਾ ਹੈ ਕਿ ਦੇਵੀ ਦੇ ਇਸ ਰੂਪ ਦੀ ਪੂਜਾ ਕਰਨ ਦੇ ਨਾਲ ਮਨ ਨੂੰ ਅਲੌਕਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ ਤੇ ਇਸ ਦੇ ਨਾਲ ਨਾ ਕੇਵਲ ਇਸ ਲੋਕ ਵਿੱਚ ਸਗੋਂ ਪਰਲੋਕ ਵਿੱਚ ਵੀ ਪਰਮ ਕਲਿਆਣ ਹੁੰਦਾ ਹੈ। ਦੇਵੀ ਦੀ ਭਗਤੀ ਕਰਨ ਦੇ ਨਾਲ ਮਨ ਬਹੁਤ ਹੀ ਸੂਖਮ ਆਵਾਜ਼ ਸੁਣਦਾ ਹੈ, ਜਿਸ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਦੇਵੀ ਦੀ ਪੂਜਾ ਕਰਨ ਵਾਲਾ ਵਿਅਕਤੀ ਵੀ ਅਸਧਾਰਨ ਸ਼ਕਤੀ ਦਾ ਅਨੁਭਵ ਕਰਦਾ ਹੈ। ਮਾਂ ਚੰਦਰਘੰਟਾ ਦੀ ਪੂਜਾ ਵਿੱਚ ਦੁੱਧ ਦੀ ਵਰਤੋਂ ਫਾਇਦੇਮੰਦ ਮੰਨੀ ਜਾਂਦੀ ਹੈ। ਦੇਵੀ ਮਾਂ ਨੂੰ ਲਾਲ ਰੰਗ ਬਹੁਤ ਪਸੰਦ ਹੈ, ਇਸ ਲਈ ਦੇਵੀ ਦੀ ਪੂਜਾ ਕਰਦੇ ਸਮੇਂ ਲਾਲ ਰੰਗ ਦੇ ਕੱਪੜੇ ਪਹਿਨਣੇ ਚਾਹੀਦੇ ਨੇ। ਜੈ ਮਾਤਾ ਦੀ।